ਅਪੀਲ ਹੈ ਕਿ ਇੱਕ ਵਾਰ ਆਪਦੇ ਨਾਲ ਲੱਗਦੇ ਸਰਕਾਰੀ ਸਕੂਲ ਦੇ ਵਿੱਚ ਵਿਜ਼ਿਟ ਜ਼ਰੂਰ ਕਰਨ। ਭੋਤਨੇ ਪਿੰਡ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਭੋਤਨੇ ਸਕੂਲ ਦੇ ਵਿੱਚ ਆ ਕੇ ਦੇਖੋ ਕਿ ਇੱਥੇ ਕੀ ਸਹੂਲਤਾਂ ਹਨ, ਕਿਵੇਂ ਪੜ੍ਹਾਈ ਹੁੰਦੀ ਹੈ। ਬੱਚਿਆਂ ਦੀ ਇਕੱਲੀ ਪੋਜੀਸ਼ਨ ਦੀ ਗੱਲ ਨਹੀਂ, ਉਹਨਾਂ ਦੀ ਪਰਸੈਂਟੇਜ ਦੀ ਗੱਲ ਕਰੀਏ ਕਿ ਹਰ ਸਾਲ ਹੀ ਬੋਰਡ ਦੀਆਂ ਜਮਾਤਾਂ ਦੇ ਵਿੱਚ 90%, 95% ਤੋਂ ਉੱਪਰ ਬੱਚੇ ਸਕੋਰ ਕਰਦੇ ਆ। ਤੇ ਇਹਦਾ ਮਤਲਬ ਇਹ ਆ ਕਿ ਇੱਥੇ ਪੜ੍ਹਾਈ ਦਾ ਪੱਧਰ ਵੀ ਉੱਚਾ ਹੈ, ਸਹੂਲਤਾਂ ਵੀ ਬਹੁਤ ਹਨ। ਤਾਂ ਉਹਨਾਂ ਲੋਕਾਂ ਨੂੰ ਦੂਸਰਿਆਂ ਵੱਲ ਦੇਖਣ ਦੀ ਜਗ੍ਹਾ ਤੇ ਖੁਦ ਬਾਹਰ ਆ ਕੇ ਸਕੂਲ ਨੂੰ ਦੇਖ ਕੇ ਪਰਖਣਾ ਚਾਹੀਦਾ ਹੈ।
ਇੱਥੇ ਕੋਈ ਫੀਸ ਵੀ ਨਹੀਂ ਹੈਗੀ, ਖਾਣਾ ਵੀ ਬੱਚਿਆਂ ਨੂੰ ਵਧੀਆ ਮਿਲਦਾ, ਕਿਤਾਬਾਂ ਵੀ ਮੁਫਤ ਮਿਲਦੀਆਂ ਨੇ, ਵਰਦੀਆਂ ਵੀ ਫ੍ਰੀ ਮਿਲਦੀਆਂ ਨੇ ਅਤੇ ਹੋਰ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਨੇ ਸਮੇਂ ਸਮੇਂ 'ਤੇ ਵਿਦਿਆਰਥੀਆਂ ਨੂੰ ਉਪਲਬਧ ਕਰਵਾਈਆਂ ਜਾਂਦੀਆਂ ਨੇ ਅਤੇ ਵਿਦਿਆਰਥੀਆਂ ਨੂੰ ਜਿਹੜੀਆਂ ਪ੍ਰੀਖਿਆਵਾਂ ਹੁੰਦੀਆਂ ਨੇ ਉਹ ਵੀ ਸਮੇਂ ਸਮੇਂ 'ਤੇ ਕਰਵਾਈਆਂ ਜਾਂਦੀਆਂ ਨੇ। ਜਿਵੇਂ
ਸਮਾਰਟ ਰੂਮ ਹੋਣ ਦਾ ਮਤਲਬ ਕਿ 8 ਪ੍ਰੋਜੈਕਟਰ, ਸਕਰੀਨ, ਸਮਾਰਟ ਸਕਰੀਨਸ ਉਹਨਾਂ ਕਮਰਿਆਂ ਵਿੱਚ ਹਨ। ਕੀ ਆਸ-ਪਾਸ ਦੇ ਕਿਸੇ ਪ੍ਰਾਈਵੇਟ ਸਕੂਲ 'ਚ ਇੰਨੀਆਂ ਸਹੂਲਤਾਂ ਹਨ? ਪਰ ਕਮੀ ਸਿਰਫ ਇਹੀ ਆ ਕਿ ਉਹਨਾਂ ਮਾਪਿਆਂ ਨੂੰ ਇਹਨਾਂ ਚੀਜ਼ਾਂ ਦੀ ਕਲੈਰਿਟੀ ਨਹੀਂ ਹੈ, ਉਹਨਾਂ ਨੂੰ ਸਪਸ਼ਟ ਹੀ ਨਹੀਂ ਹੈ ਕਿ ਸਰਕਾਰ ਵੱਲੋਂ ਕੀ ਸਹੂਲਤਾਂ ਮਿਲ ਰਹੀਆਂ ਹਨ ਤੇ ਪ੍ਰਾਈਵੇਟ ਦੇ ਵਿੱਚ ਇੰਨੀਆਂ ਫੀਸਾਂ ਦੇ ਕੇ ਵੀ ਆਪਦੇ ਬੱਚਿਆਂ ਨੂੰ ਉਨਾ ਵਧੀਆ ਸਹੂਲਤ ਨਹੀਂ ਦੇ ਸਕਦੇ।
ਬਿਲਕੁਲ ਮੁਫਤ ਜਿਹੜੀਆਂ ਹੈਗੀਆਂ ਉਹ ਅੱਜ ਦੇ ਸਮੇਂ ਸਰਕਾਰੀ ਸਕੂਲਾਂ ਦੇ ਵਿੱਚ ਮਿਲ ਰਹੀਆਂ ਨੇ ਅਤੇ ਰਿਜ਼ਲਟ ਨੇ ਜਿਹੜੇ ਰਿਜ਼ਲਟ ਬਹੁਤ ਵਧੀਆ ਆ ਰਹੇ ਨੇ। ਸਾਡੇ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਅੱਗੇ ਜਾ ਰਹੇ ਨੇ ਅਤੇ ਇਹ ਤੋਂ ਇਲਾਵਾ ਤੁਸੀਂ
ਕਿ ਪ੍ਰਾਈਵੇਟ ਸਕੂਲ 'ਚ ਕੀ ਸਹੂਲਤਾਂ ਹਨ, ਸਰਕਾਰੀ ਸਕੂਲ 'ਚ ਕੀ ਸਹੂਲਤਾਂ ਹਨ। ਜੇਕਰ ਇੱਕ ਵਾਰ ਨਿਰਪੱਖ ਹੋ ਕੇ ਦੇਖਣਗੇ, ਕੰਪੈਰੀਜ਼ਨ ਕਰਨਗੇ ਉਹਨਾਂ ਸਕੂਲਾਂ ਦੇ ਸਕੂਲ ਦਾ, ਤੇ ਉਹ ਡੈਫੀਨੇਟਲੀ ਆਪਣੇ ਆਪ ਹੀ ਸਰਕਾਰੀ ਸਕੂਲ ਵਿੱਚ ਆਪਣਾ ਬੱਚਾ ਦਾਖਲ ਕਰਾਉਣਗੇ, ਕਿਉਂਕਿ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਹੂਲਤਾਂ ਕੋਈ ਵੀ ਕਮੀ ਨਹੀਂ ਹੈ। ਜੇਕਰ ਦੇਖਿਆ ਜਾਵੇ ਕਿ ਜਿਵੇਂ ਹੁਣੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਡੇ ਕੋਲ 8 ਸਮਾਰਟ ਰੂਮ ਹਨ, 8 ਸਮਾਰਟ
ਵਜ਼ੀਫੇ ਨਾਲ ਸੰਬੰਧਿਤ ਹੋ ਗਈਆਂ, NMS ਹੋ ਗਿਆ, ਉਹ ਸਾਰੀਆਂ NTSE ਦੀਆਂ ਪ੍ਰੀਖਿਆਵਾਂ ਨੇ ਜਿਹੜੀਆਂ ਬੱਚਿਆਂ ਨੂੰ ਉਹਦੇ ਲਈ ਯੋਗ ਬਣਾਇਆ ਜਾਂਦਾ। ਅਤੇ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਾਓ ਤਾਂ ਕਿ ਬੱਚੇ ਜਿਹੜੇ ਅੱਗੇ ਜਾ ਕੇ ਤਰੱਕੀਆਂ ਕਰ ਸਕਣ।
ਬਣੇ ਹਨ। ਸਕੂਲ ਦੀਆਂ ਸਹੂਲਤਾਂ, ਸਰਕਾਰ ਦੀਆਂ ਦਿੱਤੀਆਂ ਦਾਤਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਉਹ ਮਦਦਗਾਰ ਸਾਬਿਤ ਹੋ ਰਹੇ ਹਨ। ਉਹਨਾਂ ਦੇ ਧੰਨਵਾਦੀ ਹਾਂ ਤੇ ਲੋਕਾਂ ਨੂੰ ਅਪੀਲ ਹੈ ਕਿ ਸਕੂਲ ਆ ਕੇ, ਸਰਕਾਰੀ ਸਕੂਲ ਭੋਤਨਾ ਦੇ ਵਿੱਚ ਆ ਕੇ ਦੇਖੋ, ਸਹੂਲਤਾਂ ਨੂੰ ਦੇਖੋ, ਉਹਨਾਂ ਦੇ ਪੁਰਾਣੇ ਨਤੀਜੇ ਦੇਖੋ, ਤਾਂ ਫਿਰ ਹੀ ਡਿਸਾਈਡ ਕਰੋ ਕਿ ਬੱਚਿਆਂ ਨੂੰ ਕਿਹੜੇ ਸਕੂਲ 'ਚ ਦਾਖਲ ਕਰਾਉਣਾ ਚਾਹੀਦਾ ਹੈ।
ਸਰ, ਖੁਸ਼ੀ ਦੀ ਲਹਿਰ ਤਾਂ ਹੈਗੀ ਆ। ਬੱਚਿਆਂ ਦਾ ਸਾਲ ਦੀ ਜਿਹੜੀ ਮਿਹਨਤ ਕੀਤੀ ਹੁੰਦੀ ਹੈਗੀ ਉਹਦਾ ਰਿਜ਼ਲਟ ਆ ਜਿਹੜਾ ਉਹ ਅੱਜ ਸਾਡੇ ਸਾਹਮਣੇ ਆਇਆ ਤੇ ਇਹਨਾਂ ਦੇ ਮਾਪਿਆਂ ਦੇ ਸਾਹਮਣੇ ਵੀ ਆਇਆ ਗਾ ਤੇ ਬੱਚੇ ਵੀ ਖੁਸ਼ ਨੇ, ਮਾਪੇ ਵੀ ਖੁਸ਼ ਨੇ ਤੇ ਅਸੀਂ ਸਾਰਾ ਸਮੂਹ ਸਟਾਫ ਵੀ ਬਹੁਤ ਖੁਸ਼।
ਸਰਕਾਰੀ ਸਕੂਲਾਂ ਨੂੰ ਲੋਕ ਅਣਦੇਖਿਆ ਕਰਦੇ ਸੀ, ਹਨਾ? ਹੁਣ ਸਰਕਾਰੀ ਸਕੂਲਾਂ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਨੇਗੀਆਂ ਤੇ ਕਨਵੈਂਟ ਪ੍ਰਾਈਵੇਟ ਸਕੂਲਾਂ ਦੇ ਮਤਲਬ ਬਰਾਬਰ ਜਿਹੜੇ ਨਤੀਜੇ ਜਾਂਦੇ ਨੇ, ਤੇ ਉਹਨਾਂ ਲਈ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅੱਜ ਦੇ ਸਮੇਂ ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਕਿਸੇ ਵੀ ਤਰ੍ਹਾਂ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ ਹੈਗੇ। ਜਿਵੇਂ ਤੁਸੀਂ ਆਪ ਹੀ ਆ ਕੇ ਦੇਖਿਆ ਹੋਊਗਾ ਵੀ ਸਾਡੇ ਸਕੂਲ ਦੀ ਜਿਹੜੀ ਬਿਲਡਿੰਗ ਹੈ ਉਹ ਵੀ ਕਿਸੇ ਤਰ੍ਹਾਂ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ ਹੈਗੀ।
ਤੇ ਜਿੰਨੀਆਂ ਵੀ ਲੈਬਸ ਬਣੀਆਂ ਹੋਈਆਂ ਨੇ, ਉਹ ਸਾਡੇ ਬੱਚਿਆਂ ਨੇ ਵੀ ਤੁਹਾਨੂੰ ਦੱਸਿਆ ਹੋਊਗਾ ਵੀ ਸਾਇੰਸ ਲੈਬ ਹੋ ਗਈ, ਕੰਪਿਊਟਰ ਲੈਬ ਹੋ ਗਈ, ਲਾਇਬ੍ਰੇਰੀ ਹੋ ਗਈ, ਲੈਂਗੁਏਜ ਲੈਬ ਆ, ਇਹ ਸਾਰੀਆਂ ਸਾਡੇ ਇੱਥੇ ਸਹੂਲਤਾਂ ਨੇ ਜਿਹੜੀਆਂ ਉਹ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਸਰਕਾਰ ਆ ਜਿਹੜੀ ਉਹ ਸਾਨੂੰ ਆਮ ਲੋਕਾਂ ਨੂੰ ਪ੍ਰਦਾਨ ਕਰ ਰਹੀ ਆ। ਤੇ ਮੈਂ ਇਹ ਕਹੂੰਗੀ ਵੀ ਜਿੰਨੇ ਵੀ ਲੋਕ ਨੇਗੇ, ਠੀਕ ਹੈ, ਜਿਹੜੇ ਕਿ ਬਹੁਤ ਜ਼ਿਆਦਾ ਫੀਸਾਂ ਦੇ ਦੇ ਕੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਨੇ, ਤੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲਾਉਣ, ਉਹੀ ਮੁਫਤ ਜਿਹੜੀਆਂ ਹੈਗੀਆਂ ਉਹ ਅੱਜ ਦੇ ਸਮੇਂ ਸਰਕਾਰੀ ਸਕੂਲਾਂ ਦੇ ਵਿੱਚ ਮਿਲ ਰਹੀਆਂ ਨੇ। ਤੇ ਰਿਜ਼ਲਟ ਨੇ ਜਿਹੜੇ, ਰਿਜ਼ਲਟ ਬਹੁਤ ਵਧੀਆ ਆ ਰਹੇ ਨੇ। ਸਾਡੇ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਅੱਗੇ ਜਾ ਰਹੇ ਨੇ। ਤੇ ਇਹ ਤੋਂ ਇਲਾਵਾ ਤੁਸੀਂ ਦੇਖਿਆ ਹੋਊਗਾ ਵੀ ਜਿਹੜਾ 6th ਤੋਂ ਲੈ ਕੇ 10th ਤੱਕ ਸਾਡੇ ਸਕੂਲ ਦੇ ਵਿੱਚ ਪੜ੍ਹਾਈ ਕਰਵਾਈ ਜਾਂਦੀ ਆ, ਉਸ ਤੋਂ ਇਲਾਵਾ ਜਿਹੜੀਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਹੁੰਦੀਆਂ ਨੇ, ਜਿਵੇਂ NMMS ਹੋ ਗਿਆ, PSC TSC ਦੀ ਜਿਹੜੀ ਮੁਕਾਬਲੇ ਦੀ ਪ੍ਰੀਖਿਆ ਹੈਗੀ, ਸਾਡੇ ਬੱਚੇ ਉਹ ਦਿੰਦੇ ਨੇ, ਮੈਰੀਟੋਰੀਅਸ ਸਕੂਲ ਦੇ ਵਿੱਚ ਜਾਂਦੇ ਨੇ ਅਤੇ ਸਕੂਲ ਆਫ ਐਮੀਨੈਂਸ ਬਣੇ ਹੋਏ ਨੇ ਜਿਹੜੇ, ਉੱਥੇ ਬਿਲਕੁਲ ਮੁਫਤ ਜਿਹੜੀ ਐਜੂਕੇਸ਼ਨ ਆ ਉਹ ਬੱਚਿਆਂ ਨੂੰ ਦਿੱਤੀ ਜਾਂਦੀ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਜ਼ਿਲ੍ਹਾ ਪੱਧਰੀ, ਮਤਲਬ ਸਟੇਟ ਲੈਵਲ 'ਤੇ ਵੀ ਖੇਡ ਕੇ ਆਉਂਦੇ ਆ ਨਾ?
ਹਾਂਜੀ, ਸਾਡੇ ਸਕੂਲ ਦੇ ਜਿਹੜੇ ਬੱਚੇ ਹੈਗੇ ਆ, ਗਰਲਸ ਤੇ ਬੋਇਜ਼ ਦੀ ਟੀਮ ਹਾਕੀ ਲਈ ਤੇ ਹੋਰ ਵੀ ਖੇਡਾਂ ਦੇ ਲਈ ਸਟੇਟ ਪੱਧਰ ਤੇ ਭਾਗ ਲੈਂਦੇ ਹਨ। ਲਗਾਤਾਰ ਕਈ ਸਾਲਾਂ ਤੋਂ ਭਾਗ ਲੈਂਦੇ ਆ ਰਹੇ ਹਨ ਤੇ ਵਧੀਆ ਪੋਜੀਸ਼ਨਾਂ ਹਾਸਲ ਕਰਦੇ ਹਨ। ਜਿਵੇਂ ਕਿ ਪਤਾ ਹੀ ਹੈ ਕਿ ਪੜ੍ਹਾਈ ਦੇ ਨਾਲ ਨਾਲ ਬਾਕੀ ਹੋਰ ਕਿਰਿਆਵਾਂ ਵਿੱਚ ਵੀ ਭਾਗੀਦਾਰੀ ਜ਼ਰੂਰੀ ਹੁੰਦੀ ਹੈ। ਉਸ ਤਰੀਕੇ ਨਾਲ ਸਾਰੇ ਹੀ ਬੱਚੇ ਅਲੱਗ-ਅਲੱਗ ਵਿਸ਼ਿਆਂ ਦੇ ਵਿੱਚ ਜਿਹੜੇ ਹੈਗੇ ਅਲੱਗ-ਅਲੱਗ ਰੁਚੀਆਂ ਰੱਖਦੇ ਹੋਏ ਹੋਰ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਭਾਗ ਲੈਂਦੇ ਹਨ। ਇਸ ਦਾ ਸਿਹਰਾ ਜਿਹੜਾ ਹੈਗਾ ਉਹ ਮੈਂ ਆਪਣੇ ਪੂਰੇ ਸਟਾਫ ਨੂੰ, ਸਕੂਲ ਦੇ ਅਧਿਆਪਕਾਂ ਨੂੰ, ਮਿਹਨਤੀ ਸਟਾਫ ਨੂੰ ਦਊਂਗੀ, ਨਾਲ ਹੀ ਬੱਚਿਆਂ ਦੇ ਮਾਪਿਆਂ ਨੂੰ ਅਤੇ ਪਿੰਡ ਦੇ ਕੁਝ ਪਤਵੰਤੇ ਸੱਜਣਾਂ ਨੂੰ, ਜਿਹੜੇ ਇਹਨਾਂ ਚੀਜ਼ਾਂ ਲਈ ਸਾਡਾ ਸਕੂਲ ਦਾ ਸਹਿਯੋਗ ਕਰਦੇ ਹਨ, ਪਹਿਲਾਂ ਤੋਂ ਕਰਦੇ ਰਹੇ ਨੇ, ਅੱਜ ਵੀ ਕਰ ਰਹੇ ਹਨ ਤੇ ਕਰਦੇ ਵੀ ਰਹਿਣਗੇ, ਉਹਨਾਂ ਨੂੰ ਦਿੱਤਾ ਜਾਏਗਾ। ਅੱਜ ਦੇ ਨਤੀਜਿਆਂ ਲਈ ਵੀ, ਹੋਰ ਸਕੂਲ ਦੀ ਤਰੱਕੀ ਲਈ ਵੀ ਜੋ ਮਾਪੇ ਹੈ, ਪਿੰਡ ਦੇ ਪਤਵੰਤੇ ਸੱਜਣ ਨੇ, ਪਿੰਡ ਦੇ ਸਾਥੀ ਨੇ, ਉਹ ਸਾਰੇ ਹੀ ਵਧਾਈ ਦੇ ਪਾਤਰ ਨੇ। ਤੇ ਇਹਦੇ ਲਈ ਮੈਂ ਹਮੇਸ਼ਾ ਹੀ ਧੰਨਵਾਦੀ ਹਾਂ ਸਮੂਹ ਸਟਾਫ ਦਾ, ਜਿਹੜੇ ਹਮੇਸ਼ਾ ਮਿਹਨਤ ਨਾਲ ਇਕਜੁੱਟ ਹੋ ਕੇ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰਦੇ ਹੋਏ ਬੱਚਿਆਂ ਦੇ ਭਵਿੱਖ ਲਈ ਹਰ ਸੰਭਵ ਯਤਨ ਕਰਦੇ ਹਨ, ਉਹਨਾਂ ਨੂੰ ਬਹੁਤ ਮਿਹਨਤ ਨਾਲ ਪੜ੍ਹਾਉਂਦੇ ਹਨ, ਉਹਨਾਂ ਨੂੰ ਚੰਗੀਆਂ ਪੋਜੀਸ਼ਨਾਂ ਵਿੱਚ ਲਿਆਉਣ ਲਈ ਪੁਰਜ਼ੋਰ ਕੋਸ਼ਿਸ਼ ਕਰਦੇ ਹੀ। ਦੀ ਗੱਲ ਕੀਤੀ ਜਾਵੇ ਤਾਂ ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਉਪਲਬਧ ਹੈ ਵਿਦਿਆਰਥੀਆਂ ਲਈ। ਪੜ੍ਹਾਈ ਦੀ ਗੱਲ ਕਰਦੇ ਹਾਂ ਤਾਂ science lab, computer lab, math lab, SST lab, language lab ਤੇ ਬਹੁਤ ਹੀ ਜ਼ਿਆਦਾ ਕਿਤਾਬਾਂ ਦੇ ਨਾਲ ਭਰਪੂਰ ਲਾਇਬ੍ਰੇਰੀ ਜਿਹੜੀ ਹੈਗੀ ਉਹ ਉਪਲਬਧ ਹੈ। ਸਕੂਲ ਦੇ ਵਿੱਚ 8 ਸਮਾਰਟ ਰੂਮ ਹਨ, ਪਾਣੀ ਦਾ ਪ੍ਰਬੰਧ ਹੈ, ਵਾਸ਼ਰੂਮਸ ਬਹੁਤ ਵਧੀਆ ਵਰਤੋਂ ਯੋਗ ਹਾਲਾਤ ਦੇ ਵਿੱਚ ਹਨ। ਬੱਚਿਆਂ ਲਈ ਹਰ ਤਰ੍ਹਾਂ ਦੀ ਸਹੂਲਤ ਦਾ ਇੱਥੇ ਪ੍ਰਬੰਧ ਹੈ, ਹਰ ਤਰ੍ਹਾਂ ਦਾ ਧਿਆਨ ਰੱਖਿਆ ਜਾਂਦਾ ਹੈ। ਤੇ ਕੰਪਿਊਟਰ ਲੈਬ ਦੇ ਵਿੱਚ ਫੁੱਲੀ ਇੰਟਰਨੈਟ ਦੀ ਸਹੂਲਤ ਵੀ ਹੈ। ਬੱਚੇ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਕਿਸੇ ਵੀ ਤਰ੍ਹਾਂ ਦੀ ਆਪਣੀ ਪੜ੍ਹਾਈ ਕੋਸ਼ਿਸ਼ ਕਰ ਸਕਦੇ ਹਨ, ਪੜ੍ਹਾਈ ਕਰ ਸਕਦੇ ਹਨ।
ਸਰਕਾਰ ਵੱਲੋਂ ਤੇ ਪਿੰਡ ਪੰਚਾਇਤ ਵੱਲੋਂ ਵੀ ਸਾਨੂੰ ਭਰਪੂਰ ਸਹਿਯੋਗ ਦਿੱਤਾ ਜਾਂਦਾ ਹੈ। ਬੱਚਿਆਂ ਲਈ ਕੋਈ ਵੀ ਜ਼ਰੂਰਤ ਦੀ ਚੀਜ਼ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈਗੀ ਆ, ਉਹਨਾਂ ਨੂੰ ਸੱਖਣੇ ਨਹੀਂ ਰੱਖਿਆ ਜਾਂਦਾ। ਇਸ ਲਈ ਸਰਕਾਰ ਤੇ ਪਿੰਡ ਦੇ ਲਈ ਤੇ ਪਿੰਡ ਪੰਚਾਇਤ ਦੇ ਅਸੀਂ ਸਾਰਿਆਂ ਦੇ ਹੀ ਹਮੇਸ਼ਾ ਧੰਨਵਾਦੀ ਰਹਿੰਦੇ ਹਾਂ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਦਾਖਲੇ ਲਈ ਜੀ?
ਹਾਂਜੀ, ਜਿਵੇਂ ਅਸੀਂ ਘਰ ਘਰ ਜਾ ਕੇ ਪੋਸਟਰ ਵੀ ਲਗਾਏ ਹੋਏ ਨੇ ਪਿੰਡ ਵਿੱਚ ਅਤੇ ਘਰ ਘਰ ਜਾ ਕੇ ਬੱਚਿਆਂ ਨੂੰ, ਪੇਰੈਂਟਸ ਨੂੰ ਮੋਟੀਵੇਟ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਉਹ ਸਰਕਾਰੀ ਸਕੂਲ ਵਿੱਚ ਦਾਖਲ ਕਰਾਓ। ਇੱਥੇ ਕੋਈ ਫੀਸ ਵੀ ਨਹੀਂ ਹੈਗੀ, ਖਾਣਾ ਵੀ ਬੱਚਿਆਂ ਨੂੰ ਵਧੀਆ ਮਿਲਦਾ, ਕਿਤਾਬਾਂ ਵੀ ਮੁਫਤ ਮਿਲਦੀਆਂ ਨੇ, ਵਰਦੀਆਂ ਵੀ ਫ੍ਰੀ ਮਿਲਦੀਆਂ ਨੇ ਅਤੇ ਹੋਰ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਨੇ ਸਮੇਂ-ਸਮੇਂ 'ਤੇ ਵਿਦਿਆਰਥੀਆਂ ਨੂੰ ਉਪਲਬਧ ਕਰਵਾਈਆਂ ਜਾਂਦੀਆਂ ਨੇ ਅਤੇ ਵਿਦਿਆਰਥੀਆਂ ਨੂੰ ਜਿਹੜੀਆਂ ਪ੍ਰੀਖਿਆਵਾਂ ਹੁੰਦੀਆਂ ਨੇ ਉਹ ਵੀ ਸਮੇਂ-ਸਮੇਂ 'ਤੇ ਕਰਵਾਈਆਂ ਜਾਂਦੀਆਂ ਨੇ, ਜਿਵੇਂ ਵਜ਼ੀਫੇ ਨਾਲ ਸੰਬੰਧਿਤ ਹੋ ਗਈਆਂ, NMS ਹੋ ਗਿਆ, ਉਹ ਸਾਰੀਆਂ NTSE ਦੀਆਂ ਪ੍ਰੀਖਿਆਵਾਂ ਨੇ ਜਿਹੜੀਆਂ ਬੱਚਿਆਂ ਨੂੰ ਉਹਦੇ ਲਈ ਯੋਗ ਬਣਾਇਆ ਜਾਂਦਾ। ਅਤੇ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਾਓ ਤਾਂ ਕਿ ਬੱਚੇ ਜਿਹੜੇ ਅੱਗੇ ਜਾ ਕੇ ਤਰੱਕੀਆਂ ਕਰ ਸਕਣ।
ਹਾਂਜੀ ਮੈਮ, ਪਿਛਲੇ ਆਪਾਂ ਇੱਕ ਸਾਲ ਦੀ ਗੱਲ ਕਰੀਏ ਤਾਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਕੁੜੀਆਂ ਸਰਕਾਰੀ ਸਕੂਲ ਚੋਂ ਪੜ੍ਹ ਕੇ ਜੱਜ ਬਣੀਆਂ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਵੀ ਜਿਹੜੇ ਬੱਚੇ ਨੇ ਨਾ ਜਿਨ੍ਹਾਂ ਵਿੱਚ ਕੁਆਲਿਟੀਜ਼ ਹੁੰਦੀਆਂ ਨੇ ਅਤੇ ਉਹ ਕਿਤੇ ਵੀ ਸਕੂਲ ਵਿੱਚ ਲੱਗਣ ਅਤੇ ਉਹ ਜਿਹੜੇ ਬੱਚੇ ਨੇ ਆਪਣੇ ਜਿਹੜੇ ਜ਼ਿਲ੍ਹੇ ਦਾ ਨਾਮ, ਪਿੰਡ ਦਾ ਨਾਮ ਰੌਸ਼ਨ ਜ਼ਰੂਰ ਕਰਦੇ ਨੇ। ਜਿਵੇਂ ਸਾਡੇ ਸਕੂਲ 'ਚੋਂ ਵੀ ਜਿਹੜੀਆਂ ਬੱਚੀਆਂ ਨੇ ਮੈਰੀਟੋਰੀਅਸ ਵਿੱਚ ਉਹਨਾਂ ਨੇ ਟੈਸਟ ਕਲੀਅਰ ਕੀਤੇ ਸੀਗੇ ਅਤੇ ਇੱਕ ਕੁੜੀ ਸੀਗੀ ਡਿੰਪੀ, ਉਹਨੇ ਵੀ ਇੱਕ ਆਪਣੇ ਜਿਹੜੇ ਦਿੱਲੀ ਗਈ ਸੀ ਉਹ ਅਤੇ ਉਹਨੇ ਆਪਣੇ ਰਾਸ਼ਟਰੀ ਭਵਨ ਵਿੱਚ ਜਾ ਕੇ ਉਹਨੇ ਪੂਰੇ ਉੱਥੇ ਕਾਨਫਰੰਸ ਵਿੱਚ ਜਿਹੜਾ ਭਾਗ ਲਿਆ ਸੀਗਾ ਅਤੇ ਬੱਚੀ ਨੇ ਇੰਟਰਵਿਊ ਵੀ ਦਿੱਤੀ ਸੀਗੀ ਅਤੇ ਬੱਚੀ ਬੜੇ ਮਾਣ ਨਾਲ ਮਹਿਸੂਸ ਕਰ ਰਹੀ ਸੀ ਵੀ ਮੈਂ ਸਰਕਾਰੀ ਸਕੂਲ ਵਿੱਚ ਪੜ੍ਹ ਕੇ ਵੀ ਅੱਜ ਇੰਨੇ ਮੈਨੂੰ ਜਿਹੜੀ ਸਕੂਲ ਦੀ ਇੱਕ ਵਿਦਿਆਰਥਣ ਡਿੰਪੀ ਅਤੇ ਉਹ ਆਪਾਂ ਸਰਕਾਰੀ ਹਾਈ ਸਕੂਲ ਭੋਤਨਾ ਤੋਂ ਹੀ ਪੜ੍ਹੀ ਸੀ ਜੀ। ਉਹ ਰਾਸ਼ਟਰੀ ਭਵਨ ਗਈ ਸੀ ਅਤੇ ਉੱਥੇ ਜਾ ਕੇ ਉਹਦੀ ਕਾਨਫਰੰਸ ਹੋਈ ਸੀ ਅਤੇ ਉਹਦੇ ਵੀ ਬੱਚੀ ਨੇ ਬੜੇ ਮਾਣ ਨਾਲ ਕਿਹਾ ਸੀਗਾ ਵੀ ਮੈਂ ਸਰਕਾਰੀ ਹਾਈ ਸਕੂਲ ਭੋਤਨਾ 'ਤੇ ਪੜ੍ਹੀ ਹੈਗੀ ਹਾਂ ਅਤੇ ਮੈਂ ਅੱਜ ਮਾਣ ਮਹਿਸੂਸ ਕਰਦੀ ਹਾਂ ਵੀ ਉਹਨਾਂ ਦੀ ਬਦੌਲਤ, ਉਹ ਸਕੂਲ ਦੀ ਬਦੌਲਤ ਮੈਂ ਅੱਜ ਇਸ ਜਗ੍ਹਾ 'ਤੇ ਖੜ੍ਹੀ ਹਾਂ ਵੀ ਜਿੱਥੇ ਮੈਨੂੰ ਇੰਨਾ ਵਧੀਆ ਮਾਣ ਹਾਸਲ ਹੋਇਆ ਉੱਥੇ ਪਹੁੰਚਣ ਦਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਕਿਰਨ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਤੁਹਾਡਾ ਬੱਚਾ ਅੱਜ ਥਰਡ ਪੋਜੀਸ਼ਨ ਹਾਸਲ ਕਰਕੇ ਗਿਆ ਜੀ, ਹੈ ਨਾ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਸਰ, ਮੈਨੂੰ ਸਕੂਲ 'ਤੇ ਔਰ ਮੈਂ ਸਕੂਲ ਦੇ ਟੀਚਰਾਂ 'ਤੇ ਬਹੁਤ ਮਾਣ ਹੈ। ਸਾਡਾ ਬੱਚਾ ਥਰਡ ਡਿਵੀਜ਼ਨ 'ਤੇ ਆਇਆ ਹੈਗਾ। ਬਹੁਤ ਵਧੀਆ ਸਕੂਲ ਵੀ, ਬਹੁਤ ਵਧੀਆ ਸਟਾਫ ਵੀ ਬਹੁਤ ਵਧੀਆ। ਅਸੀਂ ਚਾਹੁੰਦੇ ਹਾਂ ਵੀ ਸਾਰੇ ਬੱਚੇ ਪਿੰਡ ਦੇ ਵੀ ਇੱਥੇ ਪੜ੍ਹਨ, ਵੀ ਬਹੁਤ ਵਧੀਆ ਟੀਚਰ ਨੇਗੇ। ਬਾਕੀ ਸਾਰਾ ਕੁਝ ਦੀ ਸਹੂਲਤ ਹੈਗੀ ਇੱਥੇ।
ਠੀਕ ਹੈ।
ਅਤੇ ਸਾਨੂੰ ਜ਼ਰੂਰੀ ਹੈ ਵੀ ਸਾਡੇ ਬੱਚੇ ਇੱਥੇ ਹੀ ਪੜ੍ਹਨ।
ਅੱਛਾ, ਜਿਵੇਂ ਅੱਜ ਤੁਹਾਡੇ ਬੱਚੇ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ ਨਾ, ਇਹ ਮਤਲਬ ਕੋਈ ਛੋਟੀ ਗੱਲ ਨਹੀਂ ਹੁੰਦੀ ਨਾ, ਕਿਉਂਕਿ ਇੱਕ ਸਾਲ ਦੀ ਜਿਹੜੀ ਬੱਚੇ ਦੀ ਮਿਹਨਤ ਹੈ ਅੱਜ ਰੰਗ ਲੈ ਕੇ ਆਈ ਹੈ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਵੀ ਸਾਲ ਦੇ ਵਿੱਚ ਵੀ ਸਾਡੀ ਮਿਹਨਤ ਅੱਜ ਵਧੀਆ ਪਹਿਲੇ ਨੰਬਰ 'ਤੇ ਆਏ ਨੇ। ਸਾਨੂੰ ਬਹੁਤ ਖੁਸ਼ੀ ਹੈ, ਸਾਡਾ ਬੱਚਾ ਵਧੀਆ ਪੜ੍ਹਿਆ ਜੀ।
ਅਸਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਮਤਲਬ ਆਪਣੇ ਬੱਚਿਆਂ ਨੂੰ ਕਈ ਵਾਰੀ ਪੜ੍ਹਾਈ ਦੇ ਖਰਚ ਨੂੰ ਲੈ ਕੇ ਆਪਣੇ ਬੱਚਿਆਂ ਨੂੰ ਘਰੇ ਬੈਠੇ ਬੈਠੇ ਬਿਠਾਈ ਬੈਠੇ ਨੇ, ਹਨਾ, ਕੀ ਕਹੋਗੇ ਉਹਨਾਂ ਨੂੰ, ਜਿਵੇਂ ਅੱਜ ਤੁਹਾਡੀ ਬੇਟੀ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ?
ਮੈਂ ਕਹਿੰਦੀ ਹਾਂ ਜੀ, ਬੱਚਿਆਂ ਨੂੰ ਪੜ੍ਹਾਓ ਸਕੂਲ ਵਿੱਚ ਜ਼ਰੂਰੀ। ਸਰਕਾਰੀ ਸਕੂਲ ਦੀ ਬਹੁਤ ਸਹੂਲਤਾਂ ਮਿਲਦੀਆਂ ਨੇ, ਬਹੁਤ ਬੱਚਿਆਂ ਨੂੰ ਪੜ੍ਹਾਈ ਮਿਲਦੀ ਹੈ, ਵਧੀਆ ਸਟਾਫ ਨੇ ਇੱਥੇ, ਬਹੁਤ ਵਧੀਆ ਸਹੂਲਤਾਂ ਮਿਲਦੀਆਂ ਬੱਚਿਆਂ ਨੂੰ।
ਅੱਛਾ ਮੈਮ, ਇੱਥੇ ਗੱਲ ਤੁਹਾਨੂੰ ਮੈਂ ਹੋਰ ਤੁਹਾਨੂੰ ਕਹਿਣਾ ਚਾਹੂੰਗਾ, ਜਿਵੇਂ ਮੰਨ ਲਓ ਕਿ ਮਾਪੇ ਕੀ ਹੁੰਦੇ ਨੇ, ਇਹ ਚੀਜ਼ ਦਾ ਸ਼ਿਕਾਰ ਹੋ ਜਾਂਦੇ ਨੇ ਕਿ ਉਹਨਾਂ ਦਾ ਬੱਚਾ ਇੱਕ ਦਾ ਗੁਆਂਢੀਆਂ ਦਾ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਹੈ, ਹਨਾ? ਤਾਂ ਮੈਮ, ਕੀ ਕਹਿਣਾ ਚਾਹੋਗੇ ਉਹਨਾਂ ਮਾਪਿਆਂ ਨੂੰ ਜਿਹੜੇ ਕਿ ਉਹਨਾਂ 'ਚ ਸਮਰੱਥਾ ਨਹੀਂ ਹੁੰਦੀ, ਪਰ ਫਿਰ ਵੀ ਉਹ ਪ੍ਰਾਈਵੇਟ ਸਕੂਲਾਂ ਦੀ ਮਤਲਬ ਰੀਸੋ ਰੀਸ ਆਪਣੇ ਬੱਚਿਆਂ ਨੂੰ ਉੱਥੇ ਕਰਵਾਉਣਾ ਚਾਹੁੰਦੇ ਨੇ, ਕੀ ਕਹੋਗੇ ਉਹਨਾਂ ਲਈ?
ਉਹਨਾਂ ਮਾਪਿਆਂ ਲਈ ਮੇਰੀ ਇੱਕ ਅਪੀਲ ਹੈ ਕਿ ਆਪਾਂ ਸਮਾਜਿਕ ਦਬਾਅ ਦੇ ਵਿੱਚ ਆ ਕੇ, ਜਿਹਨੂੰ ਆਪਾਂ ਕਿਹਾ ਹੈ ਕਿ ਰੀਸ ਦੇ ਵਿੱਚ ਕਿ ਉਹਨਾਂ ਦਾ ਬੱਚਾ ਪ੍ਰਾਈਵੇਟ ਪੜ੍ਹਦਾ ਜਾਂ ਇਸ ਤਰ੍ਹਾਂ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਨਿਰਪੱਖ ਹੋ ਕੇ ਦੇਖਣਾ ਪਰਖਣਾ ਚਾਹੀਦਾ ਕਿ ਪ੍ਰਾਈਵੇਟ ਸਕੂਲ 'ਚ ਕੀ ਸਹੂਲਤਾਂ ਹਨ, ਸਰਕਾਰੀ ਸਕੂਲ 'ਚ ਕੀ ਸਹੂਲਤਾਂ ਹਨ। ਜੇਕਰ ਇੱਕ ਵਾਰ ਨਿਰਪੱਖ ਹੋ ਕੇ ਦੇਖਣਗੇ, ਕੰਪੈਰੀਜ਼ਨ ਕਰਨਗੇ ਉਹਨਾਂ ਸਕੂਲਾਂ ਦੇ ਸਕੂਲ ਦਾ, ਤੇ ਉਹ ਡੈਫੀਨੇਟਲੀ ਆਪਣੇ ਆਪ ਹੀ ਸਰਕਾਰੀ ਸਕੂਲ ਵਿੱਚ ਆਪਣਾ ਬੱਚਾ ਦਾਖਲ ਕਰਾਉਣਗੇ, ਕਿਉਂਕਿ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਹੂਲਤਾਂ ਕੋਈ ਵੀ ਕਮੀ ਨਹੀਂ ਹੈ। ਜੇਕਰ ਦੇਖਿਆ ਜਾਵੇ ਕਿ ਜਿਵੇਂ ਹੁਣੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਡੇ ਕੋਲ 8 ਸਮਾਰਟ ਰੂਮ ਹਨ। 8 ਸਮਾਰਟ ਰੂਮ ਹੋਣ ਦਾ ਮਤਲਬ ਕਿ 8 ਪ੍ਰੋਜੈਕਟਰ ਸਕਰੀਨ, ਸਮਾਰਟ ਸਕਰੀਨਸ ਉਹਨਾਂ ਕਮਰਿਆਂ ਵਿੱਚ ਹਨ। ਕੀ ਆਸ-ਪਾਸ ਦੇ ਕਿਸੇ ਪ੍ਰਾਈਵੇਟ ਸਕੂਲ 'ਚ ਇੰਨੀਆਂ ਸਹੂਲਤਾਂ ਹਨ? ਪਰ ਕਮੀ ਸਿਰਫ ਇਹੀ ਆ ਕਿ ਉਹਨਾਂ ਮਾਪਿਆਂ ਨੂੰ ਇਹਨਾਂ ਚੀਜ਼ਾਂ ਦੀ ਕਲੈਰਿਟੀ ਨਹੀਂ ਹੈ, ਉਹਨਾਂ ਨੂੰ ਸਪਸ਼ਟ ਹੀ ਨਹੀਂ ਹੈ ਕਿ ਸਰਕਾਰ ਵੱਲੋਂ ਕੀ ਸਹੂਲਤਾਂ ਮਿਲ ਰਹੀਆਂ ਹਨ ਤੇ ਪ੍ਰਾਈਵੇਟ ਦੇ ਵਿੱਚ ਇੰਨੀਆਂ ਫੀਸਾਂ ਦੇ ਕੇ ਵੀ ਆਪਦੇ ਬੱਚਿਆਂ ਨੂੰ ਉਹਨਾਂ ਵਧੀਆ ਸਹੂਲਤ ਨਹੀਂ ਦੇ ਸਕਦੇ। ਜਦ ਕਿ ਸਟਾਫ ਦੀ ਗੱਲ ਕੀਤੀ ਜਾਵੇ ਕਿ ਉਹਨਾਂ ਸਕੂਲਾਂ ਦੇ ਕੰਪੈਰੀਜ਼ਨ ਸਰਕਾਰੀ ਸਕੂਲਾਂ ਵਿੱਚ ਜ਼ਿਆਦਾ ਪੜ੍ਹਿਆ ਲਿਖਿਆ ਸਟਾਫ ਜਿਹੜਾ ਉਪਲਬਧ ਹੈ, ਔਰ ਇਹ staff out of the way ਜਾ ਕੇ ਆਪਦੀ ਡਿਊਟੀ ਤੋਂ ਵੱਧ ਵੀ ਵਾਧੂ ਕਲਾਸਾਂ ਲਗਾ ਕੇ ਵੀ ਬੱਚਿਆਂ ਦੇ ਉਹਨਾਂ ਦੇ ਭਵਿੱਖ ਬਾਰੇ ਸੋਚਦਾ ਹੈ, ਉਹਨਾਂ ਨੂੰ ਸਹੂਲਤ ਪ੍ਰਦਾਨ ਕਰਦਾ ਹੈ। ਤਾਂ ਉਹਨਾਂ ਨੂੰ ਅਪੀਲ ਹੈ ਕਿ ਇੱਕ ਵਾਰ ਆਪਦੇ ਨਾਲ ਲੱਗਦੇ ਸਰਕਾਰੀ ਸਕੂਲ ਦੇ ਵਿੱਚ ਵਿਜ਼ਿਟ ਜ਼ਰੂਰ ਕਰਨ। ਭੋਤਨੇ ਪਿੰਡ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਭੋਤਨੇ ਸਕੂਲ ਦੇ ਵਿੱਚ ਆ ਕੇ ਦੇਖੋ ਕਿ ਇੱਥੇ ਕੀ ਸਹੂਲਤਾਂ ਹਨ, ਕਿਵੇਂ ਪੜ੍ਹਾਈ ਹੁੰਦੀ ਹੈ। ਬੱਚਿਆਂ ਦੀ ਇਕੱਲੀ ਪੋਜੀਸ਼ਨ ਦੀ ਗੱਲ ਨਹੀਂ, ਉਹਨਾਂ ਦੀ ਪਰਸੈਂਟੇਜ ਦੀ ਗੱਲ ਕਰੀਏ ਕਿ ਹਰ ਸਾਲ ਹੀ ਬੋਰਡ ਦੀਆਂ ਜਮਾਤਾਂ ਦੇ ਵਿੱਚ 90%, 95% ਤੋਂ ਉੱਪਰ ਬੱਚੇ ਸਕੋਰ ਕਰਦੇ ਆ। ਤੇ ਇਹਦਾ ਮਤਲਬ ਇਹ ਆ ਕਿ ਇੱਥੇ ਪੜ੍ਹਾਈ ਦਾ ਪੱਧਰ ਵੀ ਉੱਚਾ ਹੈ, ਸਹੂਲਤਾਂ ਵੀ ਬਹੁਤ ਹਨ। ਤਾਂ ਉਹਨਾਂ ਲੋਕਾਂ ਨੂੰ ਦੂਸਰਿਆਂ ਵੱਲ ਦੇਖਣ ਦੀ ਜਗ੍ਹਾ ਤੇ ਖੁਦ ਬਾਹਰ ਆ ਕੇ ਸਕੂਲ ਨੂੰ ਦੇਖ ਕੇ ਪਰਖਣਾ ਚਾਹੀਦਾ ਹੈ। ਤੇ ਇਸ ਦੇ ਵਿੱਚ ਮੈਂ ਇਸ ਚੈਨਲ Janta di AWAZ ਦਾ ਵੀ ਭਰਪੂਰ ਧੰਨਵਾਦ ਕਰੂੰਗੀ ਕਿ ਉਹ ਇੱਕ ਸਾਧਨ ਬਣੇ ਹਨ ਸਕੂਲ ਦੀਆਂ ਸਹੂਲਤਾਂ, ਸਰਕਾਰ ਦੀਆਂ ਦਿੱਤੀਆਂ ਦਾਤਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਉਹ ਮਦਦਗਾਰ ਸਾਬਿਤ ਹੋ ਰਹੇ ਹਨ। ਉਹਨਾਂ ਦੇ ਧੰਨਵਾਦੀ ਹਾਂ ਤੇ ਲੋਕਾਂ ਨੂੰ ਅਪੀਲ ਹੈ ਕਿ ਸਕੂਲ ਆ ਕੇ, ਸਰਕਾਰੀ ਸਕੂਲ ਭੋਤਨਾ ਦੇ ਵਿੱਚ ਆ ਕੇ ਦੇਖੋ, ਸਹੂਲਤਾਂ ਨੂੰ ਦੇਖੋ, ਉਹਨਾਂ ਦੇ ਪੁਰਾਣੇ ਨਤੀਜੇ ਦੇਖੋ, ਤਾਂ ਫਿਰ ਹੀ ਡਿਸਾਈਡ ਕਰੋ ਕਿ ਬੱਚਿਆਂ ਨੂੰ ਕਿਹੜੇ ਸਕੂਲ 'ਚ ਦਾਖਲ ਕਰਾਉਣਾ ਚਾਹੀਦਾ ਹੈ।